ਇੱਕ ਵਾਰੀ ਤਿੰਨ ਸੂਮ ਬੰਦੇ ਕਿਤੇ ਇਕੱਠਾ ਹੋ ਜਾਂਦੇ ਨੇ। ਹੁਣ ਉਹ ਆਪਣੇ ਸੂਮਪਣੇ ਦੀਆਂ ਕਹਾਣੀਆਂ ਸੁਣਾਉਣ ਲੱਗ ਜਾਂਦੇ ਨੇ ਇੱਕ ਦੂਜੇ ਨੂੰ, ਤੇ ਕਿਵੇਂ ਗੱਲਾਂ ਬਾਤਾਂ ਕਰਦੇ ਨੇ, ਆਹ ਲਓ ਸੁਣੋ। ਪਹਿਲਾ ਸੂਮ ਕਹਿੰਦਾ, ਕਹਿੰਦਾ, "ਯਾਰ, ਮੈਂ ਤਾਂ ਨਾ ਇੱਕ ਸੇਰ ਦੇਸੀ ਘਿਓ ਲਿਆ ਕੇ ਰੱਖਿਆ ਹੋਇਆ।" ਕਹਿੰਦਾ, "ਬਸ ਜਦੋਂ ਰੋਟੀ ਖਾਣ ਲੱਗਦਾ, ਇੱਕ ਉਂਗਲ ਦੇਸੀ ਘਿਓ ਦੀ ਭਿਓ ਕੇ ਰੋਟੀ ਤੇ ਲਾ ਲੈਨਾ ਤੇ ਆਪਣਾ ਤਾਂ ਦੇਸੀ ਘਿਓ ਖਾਣ ਦਾ ਝਾਂਸਾ ਪੂਰਾ ਹੋ ਜਾਂਦਾ।" ਤੇ ਦੂਸਰਾ ਸੂਮ ਕਹਿੰਦਾ, ਕਹਿੰਦਾ, "ਲੈ, ਤੂੰ ਤਾਂ ਯਾਰ ਇੰਨਾ ਫਜ਼ੂਲ ਖਰਚ ਕਰਦਾ, ਐ ਵੀ ਕੋਈ ਘੀ ਖਾਈਦਾ ਹੁੰਦਾ?" ਕਹਿੰਦੇ, "ਮੈਂ ਇੱਕ ਸੀਸੀ 'ਚ ਦੇਸੀ ਘਿਓ ਪਾ ਕੇ ਰੱਖਿਆ ਹੋਇਆ, ਜਦੋਂ ਮੈਂ ਰੋਟੀ ਖਾਣ ਲੱਗਦਾ ਨਾ, ਬਸ ਸੀਸੀ ਨੂੰ ਰੋਟੀ ਦੇ ਉੱਪਰ ਰਗੜ ਲੈਨਾ, ਨਾਲੇ ਦੇਸੀ ਘਿਓ ਦਾ ਵੀ ਝਾਂਸਾ ਪੂਰਾ ਹੋ ਜਾਂਦਾ, ਨਾਲੇ ਅੱਜ ਵੀ 6 ਮਹੀਨੇ ਹੋ ਗਏ ਸੀਸੀ ਓਨੀ ਦੀ ਓਨੀ ਭਰੀ ਹੋਈ ਆ, ਇੱਕ ਬੂੰਦ ਵੀ ਨਹੀਂ ਘਟੀ।" ਤੀਜਾ ਸੂਮ ਕਹਿੰਦਾ, ਕਹਿੰਦਾ, "ਓ ਯਾਰ ਛੱਡੋ, ਤੁਸੀਂ ਤਾਂ ਇੰਨਾ ਫਜ਼ੂਲ ਖਰਚ ਕਰਦੇ ਹੋ।" ਕਹਿੰਦੇ, "ਲੈ ਮੈਂ ਤੁਹਾਨੂੰ ਮੇਰੀ ਗੱਲ ਸੁਣਾਨਾ।" ਕਹਿੰਦਾ, "ਮੇਰੇ ਦਾਦੇ ਦੇ ਸਮੇਂ ਦਾ ਇੱਕ ਟੀਨ ਦਾ ਪੀਪਾ ਖਾਲੀ ਪਿਆ ਦੇਸੀ ਘਿਓ ਦਾ। ਮੈਂ ਤਾਂ ਜਦੋਂ ਰੋਟੀ ਖਾਂਦਾ ਨਾ, ਉਹ ਪੀਪਾ ਚੱਕ ਕੇ ਕੋਲ ਰੱਖ ਲੈਨਾ, ਬਸ ਦੇਸੀ ਘਿਓ ਖਾਣ ਦਾ ਝਾਂਸਾ ਪੂਰਾ ਹੋ ਜਾਂਦਾ। ਮੈਂ ਤਾਂ ਜ਼ਿੰਦਗੀ 'ਚ ਕਦੇ ਰੁਪਈਏ ਦਾ ਦੇਸੀ ਘਿਓ ਹੀ ਨਹੀਂ ਖਰੀਦਿਆ।" ਇਹ ਸੁਣ ਕੇ ਦੋਨੋਂ ਸੂਮ ਹੈਰਾਨ ਹੋ ਜਾਂਦੇ ਨੇ। ਤੇ ਇਹ ਹੈ ਜੀ ਸੂਮ ਬੰਦੇ। ਜਿਹੜਾ ਸੂਮ ਬੰਦਾ ਹੁੰਦਾ ਨਾ, ਉਹ ਪੈਸਾ 1 ਰੁਪਈਆ ਕੱਢ ਕੇ ਰਾਜੀ ਨਹੀਂ ਹੁੰਦਾ। ਇਹ ਨਹੀਂ ਹੁੰਦਾ ਕਿ ਜਿਹਦੇ ਕੋਲ ਪੈਸੇ ਨਹੀਂ ਹੁੰਦੇ, ਉਹ ਬੰਦਾ ਸੂਮ ਹੁੰਦਾ। ਇਹ ਤਾਂ ਭੁਲੇਖਾ। ਸੂਮ ਕੋਈ ਵੀ ਬੰਦਾ ਹੋ ਸਕਦਾ, ਚਾਹੇ ਉਹਦੇ ਕੋਲ ਲੱਖਾਂ ਰੁਪਈਆ ਹੋਵੇ, ਜੇ ਉਹਨੂੰ ਸੂਮਪਣੇ ਦੀ ਆਦਤ ਹੈ ਨਾ, ਉਹ ਤਾਂ ਵੀ ਰੁਪਈਆ ਨਹੀਂ ਖਰਚਦਾ। ਇਹ ਆਦਤ ਹੁੰਦੀ ਆ, ਆਦਤ। ਉਹ 1 ਰੁਪਈਆ ਜੇਬ ਚੋਂ ਬਾਹਰ ਨਹੀਂ ਜਾਣ ਦਿੰਦਾ, ਬਲਕਿ ਇਹ ਸੋਚਦਾ ਕਿ ਦੂਜਿਆਂ ਦੇ ਵੀ ਕਿੱਦਾਂ ਹੜੱਪ ਲਾਂ। ਸੂਮ ਬੰਦੇ ਇੱਕ ਇੱਕ ਚੀਜ਼, ਇੱਕ ਇੱਕ, ਮੈਂ ਕਹਿੰਦੀ ਆ, ਸੂਮਪਣੇ ਦੀ ਹੱਦ ਤੋਂ ਜਾ ਕੇ ਸੂਮਪਣਾ ਕਰਦੇ ਨੇ। ਤੁਹਾਡੇ ਵੀ ਆਸ ਪੜੋਸ 'ਚ, ਇੱਧਰ ਉੱਧਰ ਕਿਸੇ ਰਿਸ਼ਤੇਦਾਰੀਆਂ 'ਚ ਕੋਈ ਨਾ ਕੋਈ ਸੂਮ ਬੰਦਾ ਜ਼ਰੂਰ ਹੋਣਾ। ਤੇ ਤੁਸੀਂ ਦੇਖਿਓ ਕਿਵੇਂ ਸੂਮਪਣਾ ਕਰਦਾ, ਹਨਾ? ਇੱਕ ਇੱਕ ਪੈਸਾ ਜਿਹੜਾ ਸੋਚ ਸੋਚ ਕੇ, ਵੈਸੇ ਤਾਂ ਖਰਚਣਾ ਹੀ ਨਹੀਂ ਚਾਹੁੰਦਾ, ਕਦੇ ਜੇਬ ਚੋਂ ਕੱਢਦਾ ਹੀ ਨਹੀਂ ਹੈਗਾ। ਸੋ ਵਧੀਆ ਲੱਗੇ ਜੀ ਗੱਲਬਾਤ ਤਾਂ ਸ਼ੇਅਰ ਜ਼ਰੂਰ ਕਰਿਓ। ਮੈਂ ਤੁਹਾਡੀ Babbal Kaur. ਜਿਨ੍ਹਾਂ ਨੇ ਮੈਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਵੀ ਕਰ ਲਓ। Thank you so much.